ਓਏ ਆਏ ਤੈਨੂੰ ਝੱਟ ਦਿਖਾ ਕੇ ਲਿਆਵਾਂ।
ਚੱਲ।
ਇੱਕ ਬੰਦਾ ਹੈ, ਉਹਦੇ ਕੋਲ ਟਰੈਕਟਰ ਹੈ ਬਾਹਲਾ ਪੁਰਾਣਾ।
ਹਾਂ। ਹਾਂ।
ਨਾਲੇ ਉਹ ਟਰੈਕਟਰ ਵਿਕਾਵਾਂਗੇ, ਨਾਲੇ ਦੋ ਪੈਸੇ ਕਮਾਵਾਂਗੇ, ਨਾ ਉਹ ਲੜਾਈ ਨਾ ਦੇਖਾਂ ਝੱਟ।
ਹਾਂ ਹਾਂ। ਹਾਂ। ਚੱਟ ਆ।
ਤਿੰਨ ਕੰਮ ਕਰਾਂਗੇ, ਨਾ ਝੱਟ, ਨਾ ਪੈਸੇ, ਨਾ ਲੜਾਈ।
ਹਾਂ।
ਆ ਜਾ, ਐਂ ਕਰੀ, ਪੰਪ ਦੇ ਉਹਨੂੰ ਸਮਾਰ ਕੇ।
ਠੀਕ ਆ।
ਠੀਕ ਆ, ਕੱਚਾ ਕੰਮ ਨਾ ਰਹੇ। ਪੰਪ ਇੰਨੇ ਦੇਣੇ ਆ, ਲੜਾਈ ਹੋਵੇ ਟਰੈਕਟਰ ਉਹ ਲੈ ਆਵੇ।
ਠੀਕ ਆ।
ਠੀਕ ਹੈ, ਉਹ ਬੈਠਾ ਹੈ। ਬਾਈ ਬਣ ਕੇ ਪੰਪ ਸਮਾਰ ਕੇ ਦੇ।
ਠੀਕ।
ਚੰਗਾ।
ਠੀਕ।
ਕਿਉਂ, ਕਿਵੇਂ ਲਾਡੀ?
ਕਿਵੇਂ ਆ?
ਵਧੀਆ, ਤੁਸੀਂ ਦੱਸੋ।
ਵਧੀਆ ਵਧੀਆ, ਅਸੀਂ ਤਾਂ ਠੀਕ ਆ। ਆ ਤੇਰੀ ਹਾਲਤ ਨਹੀਂ ਠੀਕ ਲੱਗਦੀ, ਸੱਟਾਂ ਹੀ ਖਾਈ ਫਿਰਦਾ ਓਏ।
ਇਹਦਾ ਯਾਰ ਮੇਰੇ ਵਾਲੇ ਪਿਓ ਨੇ ਮਾਰਿਆ ਯਾਰ ਮੇਰੇ।
ਕਿਉਂ ਓਏ?
ਹੋਰ ਤੈਨੂੰ ਪਤਾ ਤਾਂ ਹੈਗਾ ਉਹ ਸੁਭਾਅ ਦਾ ਯਾਰ, ਤੀਜੇ ਕੁ ਦਿਨ ਕੁੱਟ ਲੈਂਦਾ, ਢਾਹ ਲੈਂਦਾ ਉਹਦੀ।
ਤੂੰ ਮਾਰਦਾ ਨਾ ਦੋ ਫਿਰ।
ਉਹ ਐਂ ਥੋੜ੍ਹੀ ਕੁੱਟਿਆ ਜਾਂਦਾ, ਪਿਓ ਆ ਫਿਰ ਵੀ ਮੇਰਾ।
ਐਡਾ ਹੈਗਾ ਯਾਰ।
ਹੋਰ
ਐਡਾ ਗੱਭਰੂ ਹਨਾ ਇਹ।
ਹਾਂ।
ਹੋਰ ਫਿਰ ਪਿਓ ਨੂੰ ਥੋੜ੍ਹੀ ਕੁੱਟਿਆ ਜਾਂਦਾ। ਆਇਆ ਬਹਿ ਜਾ ਕੋਈ ਨਾ। ਇਹਦਾ
ਚੱਲ ਬਹਿ ਜਾਂਦੇ ਆ। ਤੇਰੇ ਤਰਸ ਵਾਲਾ ਹੁੰਦਾ ਪਤੰਦਰਾ।
ਤਰਸ ਦਾ ਹੁਣ ਕੀ ਕਰੇ ਹੁਣ ਯਾਰ।
ਜੇ ਤਰਸ ਆਉਂਦਾ ਫੇਰ ਹੀ ਤੇਰੇ ਕੋਲੇ ਆਇਆ ਮੈਂ।
ਹਾਂ।
ਇਹ ਤਾਂ ਗੱਲ ਹੈਗੀ ਆ।
ਤੇਰਾ ਮੋਹ ਆ ਸਾਨੂੰ ਹਨਾ।
ਹੂੰ, ਹਾਂ।
ਇਹ ਤਾਂ ਗੱਲ ਹੈਗੀ ਆ।
ਹੋਰ ਫਿਰ?
ਫਿਰ ਕੁੱਟ ਤਾਂ ਸਾਡਾ ਹੁਣ ਯਾਰ ਪਿਓ ਆ, ਹੁਣ ਉਹਦੇ ਮੂਹਰੇ ਨਾ ਤਾਂ ਮੂਹਰੇ ਬੋਲਿਆ ਜਾਵੇ ਯਾਰ।
ਇਹ ਵੀ ਗੱਲ ਠੀਕ ਆ ਤੇਰੀ।
ਠੀਕ ਆ।
ਇਹਦਾ ਗੱਲ ਮੰਨਦਾ ਤੂੰ?
ਇਹ ਤਾਂ ਗੱਲ ਠੀਕ ਆ ਤੇਰੀ।
ਬਸ ਸੱਟਾਂ ਖਾ ਲੈਂਦੇ ਆ ਯਾਰ, ਹੋਰ ਕੀ ਫਿਰ। ਹੂੰ।
ਅੱਛਾ, ਹੋਰ ਦੱਸ ਫਿਰ।
ਹੋਰ ਤਾਂ ਵਧੀਆ, ਬਸ ਸੱਟਾਂ ਖਾ ਲਈਦੀਆਂ, ਬਸ ਤੁਰੇ ਫਿਰਦੇ ਆ ਇੱਕ, ਹੋਰ ਕੀ ਕਰਨਾ ਆਪਾਂ ਨੇ।
ਹੋਰ ਫਿਰ ਬਣੀ ਟਰੈਕਟਰ ਦੇ ਰਾਏ ਬਣੀ ਕੋਈ?
ਹੋਰ ਤਾਂ ਸੈੱਟ ਆ ਬਸ ਯਾਰ। ਟਰੈਕਟਰ ਦਾ ਯਾਰ ਉਹੀ ਆ, ਉਹਦੇ ਪਿੱਛੇ ਤਾਂ ਦੇਖ ਲੈ ਖਾਈ ਪਏ ਆ। ਪਿਓ ਆਪਣੇ ਮੇਰੇ ਵਾਲੇ ਬਾਪੂ ਨੂੰ ਪੁੱਛਿਆ ਜੀ, ਮੈਂ ਕਿਹਾ ਟਰੈਕਟਰ ਦਾ ਹੱਲ ਕਰੋ ਯਾਰ ਕੋਈ।
ਅੱਛਾ,
ਅੱਛਾ।
ਹੋਰ ਯਾਰ ਬਣਦੀ ਨਹੀਂ।
ਉਹੀ ਲਈ ਪਤਾ ਪੁਰਾਣਾ ਹੈ ਓਏ।
ਉਹੀ ਆ ਪੁਰਾਣਾ ਯਾਰ।
ਉਹੀ ਆ ਬਾਈ, ਉਹੀ ਆ, ਵੀਹ ਸਾਲ ਹੋ ਗਏ, ਉਹੀ ਹੈ।
ਅੰਦਰ ਲੋਕ ਤਾਂ ਨਵੇਂ ਲਿਆਉਂਦੇ ਨੇ, ਇਹ ਸਾਲ ਬਦਲਦੇ, ਤੁਹਾਨੂੰ ਵੀਹ ਸਾਲ ਹੋ ਗਏ।
ਹੁਣ ਕੀ ਕਰੀਏ ਬਈ, ਬਾਪੂ ਪੈਸੇ ਨਹੀਂ ਦਿੰਦਾ, ਹੁਣ ਮੈਂ ਕੀ ਕਰਾਂ ਹੁਣ।
ਪੈਸੇ ਤਾਂ ਧੱਕੇ ਨਾਲ ਲੈਣੇ ਪੈਣਗੇ ਟਰੈਕਟਰ ਤਾਂ। ਟਰੈਕਟਰ ਚਲਾਈ ਨਾ ਕਰੋ ਉਹਨੂੰ।
ਉਹ ਤਾਂ ਖੜਾ ਗਾ, ਮੈਂ ਤਾਂ ਚਲਾਉਂਦੀ ਨਹੀਂ। ਮੈਂ ਤੈਨੂੰ ਮੈਨੂੰ ਦੇਖਿਆ ਕਦੇ ਚੱਲ ਚੱਲਦਾ ਚਲਾਉਂਦਾ? ਮੇਰਾ ਤਾਂ ਆਪ ਹੀ ਨਹੀਂ ਜੀ ਕਰਦਾ ਚਲਾਉਣ ਨੂੰ ਉਹ।
ਅੱਛਾ ਯਾਰ, ਚੱਲਦੀ ਨਹੀਂ।
ਹੋਰ ਨਾ ਤਾਂ
ਅਸੀਂ ਤਾਂ ਹੁਣ ਨੂੰ ਨਵਾਂ ਲਿਆਉਂਦੇ, ਇੰਨਾ ਟਾਈਮ ਨਹੀਂ।
ਹਾਂ।
ਸੋਡੀ ਦਾ ਬਈ ਵੱਡੀ ਗੱਲਬਾਤ ਆ ਯਾਰ, ਹੁਣ ਸਾਡਾ ਗੱਲ ਹੋਰ ਆ ਯਾਰ।
ਉਹ ਵੱਡੀ ਤੇਰੀ ਵੀ ਆ, ਤੇਰੇ ਕੋਲ ਕੀ ਤੋੜਾ ਕਾਸੇ ਦਾ, ਇੰਨੇ ਪੈਸੇ ਆ ਤੁਹਾਡੇ ਕੋਲੇ
ਤੇਰਾ
ਇੰਨੇ ਪੈਸੇ ਆ ਤੁਹਾਡੇ ਨਾਲ।
ਉਹ
ਹਨਾ ਯਾਰ।
ਹਾਂ।
ਪੈਸੇ ਦੀ ਗੱਲ ਨਹੀਂ ਯਾਰ, ਤੇਰਾ ਤਾਂ ਪਿਓ ਦਾ ਸੁਭਾਅ ਹੋਰ ਆ, ਮੇਰੇ ਦਾ ਹੋਰ ਆ।
ਉਹ ਸੁਭਾਅ ਦੀ ਗੱਲ ਨਹੀਂ ਹੁੰਦੀ, ਧੱਕੇ ਨਾਲ ਲੈਣਾ ਪੈਂਦੀ ਹੁੰਦੀ ਚੀਜ਼।
ਨਹੀਂ ਨਹੀਂ ਯਾਰ, ਮੇਰਾ ਵਾਲਾ ਪਿਓ ਨਹੀਂ ਪਤਾ ਕਿਹਨੂੰ ਸੁਣਾ ਦੇ ਬਾਈ।
ਹਾਂ।
ਉਹਦੇ ਇਹਨੂੰ ਸੁਣਾਤੀਆਂ ਕੱਲ੍ਹ ਪਰਸੋਂ, ਕੀ ਆ ਉਹਨਾਂ ਦਾ ਮੁੰਡਾ ਨੰਬਰਦਾਰਾਂ ਦਾ, ਉਹਨੂੰ ਸੁਣਾਤੀਆਂ।
ਅੱਛਾ, ਉਹ ਕੁਛ ਨਹੀਂ ਹੁੰਦਾ ਯਾਰ, ਤੂੰ ਟਰੈਕਟਰ ਲਿਆ।
ਹੋਰ ਯਾਰ ਉਹਦਾ ਹੀ ਆ।
ਲਿਆ, ਕੁਛ ਨੀ ਹੁੰਦਾ।
ਦੇਖਦੇ ਆ ਚੱਲ ਕੀ ਬਣਦਾ। ਮੈਂ ਆਹ ਦੇ ਪਹਿਲਾਂ ਵੀ ਸੱਟਾਂ ਮੈਂ ਮੋ- ਇਹਦੇ ਪਿੱਛੇ ਖਾਧੀਆਂ ਨੇ, ਟਰੈਕਟਰ ਪਿੱਛੇ।
ਹੁਣ ਇੱਕ ਅੱਧੀ ਹੋਰ ਖਾ ਲਈ ਹਨਾ।
ਹੂੰ, ਐ ਕੀ ਹੁੰਦਾ।
ਹੁਣ ਇੰਨੇ ਕੁੱਟਾ ਖਾਨਾ ਹੋਰ ਖਾ ਲਈ।
ਹੂੰ।
ਦੇਖਦੇ ਆ।
ਟਰੈਕਟਰ ਲਿਆ ਹਟ ਲੈ। ਲੋਕ ਤਾਂ ਟਰੈਕਟਰ ਆਏ ਸਾਲ ਬਦਲਦੇ ਨੇ, ਇੰਨੇ ਨਵੇਂ ਨਵੇਂ ਟਰੈਕਟਰ ਆ ਗਏ, ਨਵੇਂ
ਇੰਨੇ ਪੈਸੇ ਆ ਛੱਡ ਲੈ।
ਓਏ
ਮਾਡਲ ਆ ਗਏ, ਦੋ ਹਜ਼ਾਰ ਪੱਚੀ ਚੱਲੀ ਜਾਂਦਾ ਹੁਣ।
ਹੂੰ।
ਓਏ ਇਹ ਤਾਂ ਆਪਾਂ ਨੂੰ ਤਾਂ ਪਤਾ ਹੀ ਆ ਹੁਣ।
ਉਹ ਗੱਲ ਸੁਣ ਯਾਰ, ਖਿੱਚਦਾ ਤਾਂ ਹੈ ਨਹੀਂ ਕੁਛ ਉਹ।
ਹੂੰ।
ਜਾਂ
ਹੁਣ ਬਾਈ ਰਹਿ ਗਈ ਵੱਡੇ ਸੰਦਾਂ ਦੀ, ਸੁਪਰ ਸੀਡਰ, ਰੋਟਾਵੇਟਰ, ਕੰਪਿਊਟਰ ਕਰਾ। ਹੁਣ ਰਿਹਾ ਨਹੀਂ ਉਹ ਕੰਮ ਪਹਿਲਾਂ ਵਾਲਾ।
ਇਹਦਾ ਗੱਲ ਹੈਗੀ ਆ, ਹੁਣ ਫਿਰ ਕੀ ਕੀਤਾ ਜਾਵੇ? ਜਾਂ ਤੂੰ ਮੇਰੇ ਪਿਓ ਨੂੰ ਸਮਝਾਇਆ, ਮੈਂ ਮੈਂ ਤਾਂ ਨਾਲ ਲੈ ਜਾਂਦਾ, ਹੋਰ ਤਾਂ ਕੁਛ ਕਰ ਨਹੀਂ ਸਕਦਾ ਮੈਂ। ਤੂੰ ਖਾ ਕੇ ਦੇਖ ਲਈ, ਤੈਨੂੰ ਪਤਾ ਲੱਗ ਜੂ।
ਮੈਂ ਤਾਂ ਯਾਰ ਕੋਈ ਚੱਕਰ ਨਹੀਂ, ਇਹ ਤਾਂ ਯਾਰ ਵਹਿਮ ਕੱਢ, ਟਰੈਕਟਰ ਲੈ ਤਾਂ ਸਹੀ, ਤੂੰ ਨਵਾਂ ਗੱਲ ਕਰ।
ਹੁਣ ਮੈਂ ਹੁਣ ਕੀ ਕਰਾਂ? ਮੈਂ ਤਾਂ ਯਾਰ ਮੈਂ ਤਾਂ ਤੜਕੇ ਕਢਾ ਲਿਆ ਮੈਂ।
ਗੱਲ ਤਾਂ ਉਹ ਆ, ਪੈਸਾ ਸਾਰਾ ਕੁਛ ਉਹਦੇ ਕੋਲ ਆ ਬਾਈ। ਹੁਣ ਮੈਂ ਹੁਣ ਕੀ ਕਰਾਂ, ਹੁਣ ਜਿਹਦਾ ਮੇਰੇ ਕੋਲੇ ਹੁੰਦਾ ਬੰਦਾ।
ਟਰੈਕਟਰ ਤਾਂ ਬਾਲੇ ਘੈਂਟ ਆਏ ਪਏ ਨੇ।
ਟਰੈਕਟਰ ਦਾ ਤਾਂ ਹੁਣ ਆਪਾਂ ਨੇ ਕਿਹੜਾ ਸਾਡਾ ਵੀਡੀਓ ਦੇਖਦੇ ਹੀ ਰਹਿੰਦੇ ਆ।
ਤੂੰ ਦੇਖਿਆ ਲੋਕਾਂ ਨੇ ਟਰੈਕਟਰ ਕਿਵੇਂ ਲਈ ਫਿਰਦੇ ਹੁੰਦੇ ਨੇ ਵੱਡੇ ਵੱਡੇ।
ਦੇਖਿਆ ਬਾਈ, ਆਪਾਂ ਨੂੰ ਤਾਂ ਪਤਾ ਹੀ ਆ ਹੁਣ।
ਇੱਕ ਕੱਦੀ ਹੋਰ ਖਾਲਾ ਸੱਟ ਕਹਿਦੇ।
ਹੋਰ
ਸਾਡੇ ਲਵੇ ਦੇਖ ਕਿੱਡਾ ਤਕੜਾ ਟਰੈਕਟਰ ਆ, ਸੱਤੀ ਤੀਹ।
ਹੋਰ ਤੂੰ ਐ ਕਰ,
ਤੁਹਾਡੇ ਵਾਲਾ ਤਾਂ ਪਤਾ ਮੈਨੂੰ, ਦੇਖਿਆ ਮੈਂ ਮੋਟਰ ਚਲਾ ਕੇ ਹੈਗਾ।
ਕੁਛ ਮਰਜ਼ੀ ਵਾਲਾ ਮਗਰ ਉਹਦੇ, ਸੁਪਰ ਸੀਡਰ ਤੋਂ ਹੀ ਲਈ ਫਿਰਦਾ ਉਹ।
ਕੁਛ ਮਰਜ਼ੀ ਪਾਲਾ, ਕੰਪਿਊਟਰ ਕਰਾ ਪਾਲਾ ਚਾਹੇ। ਹਾਂ।
ਓਏ ਹੁਣ
ਹੁਣ ਸਿੱਧੀ ਕਣਕ ਬੀਜ ਤੂੰ, ਕੁਛ ਮਰਜ਼ੀ ਬੀਜ ਬਿਨਾਂ ਪਰਾਲੀ ਮਚਾਏ।
ਹੂੰ।
ਓਏ ਹੁਣ ਕਰੀਏ ਕੀ ਹੁਣ ਮੈਂ ਕੀ ਕਰਾਂ ਯਾਰ? ਤੂੰ ਮੈਂ ਤਾਂ ਐਂ ਕਹਿਣਾ ਮੇਰੇ ਨਾਲ ਬਾਅਦ ਚੱਲ ਬਾਈ ਬਣੇ, ਆਪਾਂ ਦੋਨੇ ਮੇਰੇ ਵਾਲੇ ਪਿਓ ਨਾਲ ਗੱਲ ਕਰ ਲੈਂਦੇ ਆ, ਦੇਖ ਲੈਂਦੇ ਕੀ ਗੱਲ ਬਣਦੀ ਹੈ।
ਵਕਤ ਤਾਂ ਜਾਊਂ, ਪਰ ਲਈ ਟਰੈਕਟਰ ਹੁਣ ਵੀ ਵਧੀਆ, ਕਦੇ ਫੇਰ ਕਬਾੜ ਲੈ ਲੈ ਹਨਾ ਬਈ।
ਹਾਂ ਨਾ ਨਾ, ਫੇਰ ਤਾਂ ਤੈਨੂੰ ਪਤਾ ਹੀ ਆ,
ਹਾਂ, ਵਧੀਆ ਲੈ।
ਮੇਰਾ ਟਰੈਕਟਰ ਦੇਖਿਆ ਤਾਂ ਤੂੰ, ਹੈ ਕਿ ਨਾ ਟੌਰ
ਤਗੜੀ ਕਢਾਵਾਂਗੇ ਯਾਰ ਫਿਰ ਤਾਂ। ਹਾਂ ਹਾਂ ਦੇਖਿਆ ਮੈਂ, ਹੈਗੀ
ਸੱਤੀ ਤੀਹ।
ਐ ਚੌੜਾ ਹੋ ਕੇ ਪੈਂਦਾ ਜੱਟ ਉਹਦੇ ਤੇ, ਇਹਦਾ ਖ- ਸਾਰੇ ਰਾਤ ਖੜਕੀ ਜਾਂਦਾ ਇਹ।
ਆ। ਤੇ ਗਰਾਂ ਤੂੰ ਯਾਰ ਮੇਰੇ ਵਾਲੇ ਪਿਓ ਨੂੰ ਮਨਾ ਲਾ, ਤੇਰੇ ਨਾਲੋਂ ਵੀ ਤਗੜਾ ਲੈ ਕੇ ਦਿਖਾਊਂ ਮੈਂ, ਹੋਰ ਛੱਡ।
ਹਾਂ।
ਉਹ ਤਕੜਾ ਤਾਂ ਲੈ ਲਈ ਮੈਥੋਂ, ਤਕੜੇ ਬਥੇਰੇ ਟਰੈਕਟਰ ਪਏ ਨਵੇਂ ਆ ਕੇ, ਉਹ ਲੈ ਲਈ।
ਹਾਂ।
ਫਿਰ
ਯਾਰ ਜੇ ਤੂੰ ਟਰੈਕਟਰ ਨਵਾਂ ਨਹੀਂ ਲੈਣਾ, ਇਹਨੂੰ ਤਿਆਰ ਕਰਾ ਲੈ, ਇਹੀ ਨਵਾਂ ਬਣ ਜੂ,
ਹੂੰ ਇਹ ਗੱਲ ਤਾਂ ਹੈਗੀ ਆ ਯਾਰ, ਇਹ ਗੱਲ ਤਾਂ ਮੈਂ ਸੋਚੀ ਨਹੀਂ ਕਦੇ।
ਇਹੀ ਚੌਂਕਣ ਲੱਗ ਜੂ।
ਇਹੀ ਜਮਾ ਚੌਂਕਣ ਲੱਗ ਜੂ, ਨਵਿਆਂ ਨੂੰ ਫੇਲ ਕਰੂ।
ਹੂੰ, ਮੋਡੀਫਾਈ ਕਰਾ ਲਾ।
ਇਹ ਤਾਂ ਫਿਰ ਮੈਂ ਤਾਂ ਐਂ ਕਹਿੰਦਾ ਸੀ ਯਾਰ, ਹੁਣ ਜੇ ਤੂੰ ਮੇਰੇ ਨਾਲ ਪਾਈ ਆਪਾਂ ਨਵੀਂ ਕਢਾ ਲਿਆਵਾਂਗੇ।
ਉਹ ਨਵਾਂ ਯਾਰ ਤੈਨੂੰ ਦੱਸੀ ਨਾ ਗੱਲ ਮੈਂ, ਬਾਈ ਤਕੜੇ ਮਿਸਤਰੀ ਆ ਬਈ ਨਿਗਾਹ ਚ,
ਹੂੰ
ਹੂੰ।
ਨਵਿਆਂ ਨੂੰ ਫੇਲ ਕਰ ਦਿੰਦੇ ਆ। ਤਲਕਣਪੁਰਾ ਪਿੰਡ ਆ ਉਹਨਾਂ ਦਾ।
ਉਹ ਤਿਲਕਣਪੁਰੇ ਵਾਲੇ
ਹਾਂ, ਉਹ ਸੁਣੀ ਹੋਊ।
ਸੁਣੇ ਤਾਂ ਹੈਗੇ ਨਾ, ਜਦੋਂ ਸੁਣਿਆ ਯਾਰ ਮੈਂ ਖਾਸਾ
ਪੂਰਾ ਤੜ ਤਕੜੇ ਮਿਸਤਰੀ ਨੇ ਪੂਰੇ।
ਤੇਰੀ ਟੌਰ ਬਣ ਜੂ, ਟਰੈਕਟਰ ਨੂੰ ਕੋਕਾ ਪੀਸ ਬਣਾ ਦੇਣਗੇ, ਕੋਕਾ ਪੀਸ।
ਹੂੰ। ਨਵਾਂ ਨਵਾਂ ਕੱਢ ਦੇਣਗੇ ਜਮਾਂ।
ਤੂੰ ਦੇਖਿਆ ਤਾਂ ਹੈਗਾ ਉਹ ਬੰਤ ਕਾ ਟਰੈਕਟਰ, ਗੱਲਾਂ ਹੋਣ ਲਾਤੀਆਂ ਨੇ।
ਉਹਦਾ ਦੇਖਿਆ ਮੈਂ।
ਹੂੰ।
ਫਿਰ ਦੇਖ ਲੈਂਦੇ ਆਪਾਂ ਯਾਰ, ਕ- ਕਰ ਲੈਂਦੇ ਹਾਂ ਗੱਲਬਾਤ ਘਰੇ, ਮੈਂ ਗੱਲ ਕਰਕੇ ਦੇਖ ਲੈਂਦਾ ਕਿਰਾਂ ਯਾਰ।
ਹੋਰ ਇਹਨੂੰ ਪੁੱਛ, ਐਂ ਕਹਿੰਦੇ ਨਵਾਂ ਲਿਆਤਾ ਹੁੰਦਾ ਜਿਵੇਂ ਹੈ ਪੁਰਾਣਾ ਮਾਡਲ ਆ, ਜਿਵੇਂ ਦੋ ਹਜ਼ਾਰ ਪੰਜ ਦਸ ਮਾਡਲ ਆ, ਲੱਗਦਾ
ਹਾਂ। ਹਾਂ। ਹੂੰ।
ਚੱਲ ਇਹ ਤਾਂ ਗੱਲ ਹੈਗੀ ਆ, ਫਿਰ ਮੈਂ ਕਰਕੇ ਦੇਖ ਲੈਂਦਾ ਘਰੇ ਗੱਲ।
ਨਾ ਪੱਚੀ ਮਾਡਲ। ਫੇਰ
ਮੈਂ ਕਿਹਾ ਜੇ ਨਵਾਂ ਨਹੀਂ ਦਵਾਉਣਾ, ਪੁਰਾਣੇ ਦੀ ਮੋਡੀਫਾਈ ਕਰਾ ਦਿਓ।
ਹੂੰ।
ਗੱਲ ਨਾ ਕਰ, ਲਿਆ ਕਰਾ ਮੋਡੀਫਾਈ।
ਹਾਂ।
ਗੱਲਾਂ ਤਾਂ ਅੱਗੇ ਬਥੇਰੇ ਕਰਦਾ ਤੂੰ, ਕੋਈ ਦਵਾਤਾ ਤੈਨੂੰ ਪਹਿਲਾਂ?
ਹਾਂ।
ਫਿਰ ਹੁਣ ਕੀ ਕਰੀਏ ਯਾਰ, ਹੁਣ ਮੇਰਾ ਮੇਰਾ ਤਾਂ ਵੱਸ ਨਹੀਂ ਚੱਲਦਾ ਯਾਰ, ਹੁਣ ਮੈਂ ਕੀ ਕਰਾਂ।
ਵੀਹ ਸਾਲ ਹੋ ਗਏ ਟਰੈਕਟਰ ਪੁਰਾਣੇ ਲਈ ਫਿਰਦੇ ਨੂੰ, ਪਹਿਲਾਂ ਕੀ ਦਵਾਤਾ ਤੈਨੂੰ? ਬਸ ਚਲਾਉਣਾ ਪੈਂਦਾ। ਅਸੀਂ ਕਿਵੇਂ ਲਿਆਈ?
ਤੇਰਾ ਵੀ ਹੋਰ ਗੱਲਬਾਤ ਆ ਬਈ, ਸਾਡੀ ਗੱਲ ਹੋਰ ਆ।
ਓਏ ਉਹੀ ਮੈਂ ਆ, ਉਹੀ ਤੂੰ ਆ, ਉਹੀ ਪਿੰਡ ਮੈਂ ਰਹਿਣਾ, ਉਹੀ ਪਿੰਡ ਤੂੰ ਰਹਿਣਾ।
ਹੂੰ।
ਗੱਲ ਤਾਂ
ਤੇਰਾ ਪਿਓ ਕੀ ਹੋਰ ਪਿੰਡੋਂ ਆਇਆ? ਉਹ ਕਿ ਅੰਬਰਾਂ ਤੋਂ ਆ ਗਿਆ?
ਓਏ ਉਹ ਬਈ ਲਿਆ ਕੇ ਨਹੀਂ ਦਿੰਦਾ।
ਆਪ ਲਿਆਉਣੀ ਪਊ ਚੀਜ਼, ਚਲਾਉਣਾ ਤੂੰ ਆ।
ਆਪ ਲਿਆਉਣੀ ਪਊ। ਹੂੰ।
ਚੱਲ ਦੇਖਦੇ ਆ ਫਿਰ ਕੀ ਬਣਦਾ।
ਹੋਰ ਜਾਂ ਮੋਡੀਫਾਈ ਕਰਾ ਲਾ। ਚੱਲ ਫਿਰ ਅਸੀਂ ਜਾਂਦੇ ਆ, ਠੀਕ ਆ?
ਅਸੀਂ ਤਾਂ ਜਾਂਦੇ ਹਾਂ, ਠੀਕ ਆ।
ਸਾਨੂੰ ਆ ਕੰਮ ਆ।
ਹੂੰ
ਤੈਨੂੰ ਮੈਂ ਨੰਬਰ ਦੇ ਦੂੰ ਮਿਸਤਰੀਆਂ ਦਾ, ਠੀਕ ਆ? ਜੇ ਤੇਰੀ ਮੋਡੀਫਾਈ ਦੀ ਰਾਏ ਬਣੀ ਤਾਂ ਮੋਡੀਫਾਈ ਕਰਾ ਲਈ ਮਿਸਤਰੀਆਂ ਤੋਂ, ਠੀਕ ਆ?
ਠੀਕ ਆ।
ਤਲਕਣਪੁਰੇ ਤੋਂ ਮੈਂ ਨੰਬਰ ਦੇ ਦੂੰ। ਜੇ ਨਵਾਂ ਲੈਣਾ ਤਾਂ ਨਵਾਂ ਏਜੰਸੀ ਦੇ ਵਗ ਜੂ।
ਨਾ ਨਾ ਕੋਈ ਗੱਲ ਨਹੀਂ।
ਚੱਲ ਠੀਕ ਆ ਫਿਰ,
ਹਾਂ ਕੋਈ ਗੱਲ ਨਹੀਂ, ਠੀਕ ਆ ਚੱਲ।
ਠੀਕ ਆ।
ਚੰਗਾ ਆ ਜਾ।
ਚੰਗਾ ਚੰਗਾ।
ਸਾਲੇ ਦੇ ਆਹ ਲਾਦ ਕਿਵੇਂ ਫਿਰਦੀ ਆ ਸਾਡੇ ਵਾਲਿਆਂ ਦੀ ਯਾਰ? ਇਹ ਕੋਈ ਲਾ ਕੇ ਤਾਂ ਉਂਗਲ ਗਏ ਹੋਣੇ ਜਵਾਕ ਜਿਹਦੇ, ਮੈਨੂੰ ਐਂ ਲੱਗਦਾ।
ਪੰਪ ਦੇ ਤੇ ਆਪਾਂ ਨੂੰ ਪੂਰੇ ਫੁੱਲ, ਠੀਕ ਆ?
ਹਾਂ।
ਆਪਾਂ ਦਿੱਤੇ ਦੋ ਪੰਪ, ਇੱਕ ਟਰੈਕਟਰ ਮੋਡੀਫਾਈ, ਇੱਕ ਨਵਾਂ।
ਹਾਂ, ਦੋ। ਹਾਂ। ਹਾਂ। ਹਾਂ।
ਹੁਣ ਲੜੂ ਉਹਦੇ ਪਿਓ ਨਾਲ ਇਹ, ਇੱਕ ਦੇ ਛੱਟ ਵੱਜੂ ਹੋਰ, ਫੇਰ ਦੇਖਾਂ ਝੱਟ ਆ ਜਾ ਯਾਰੇ ਨਜ਼ਾਰੇ।
ਪਿਓ ਨਾਲ। ਹੋਰ। ਝੱਟ। ਯਾਰ।
ਇਹ ਕੰਮ ਕਰਨਗੇ ਕਸੂਤਾ। ਇਹ ਉਂਗਲ ਕਾਹਦੀ ਲਾ ਗਏ ਪਤਾ ਨਹੀਂ ਯਾਰ। ਹੁਣ ਚੱਲ ਕੋਣੀ ਆ ਕੇ ਕਰੂਗਾ ਤਾਂ ਹੈਗਾ ਗੱਲ ਵੀ ਕੀ ਗੱਲ ਕਰਦਾ, ਕੀ ਬਾਤ ਕਰਦਾ। ਡਾਂਗ ਵੀ ਅੱਜ ਤੱਕ ਕੋਲ ਹੀ ਆ। ਆਉਣ ਦੇ, ਦੇਉਂ ਅੱਜ ਇਹਨੂੰ ਚਾਬੀਆਂ ਮੈਂ ਫੋਰ ਵੀਲਰ ਦੀਆਂ। ਉਹ ਕੱਖ ਕੰਡਾ ਪਾ ਦਿੰਦਾ
ਕੱਖ ਕੁੱਖ ਨਹੀਂ ਬਾਪੂ ਯਾਰ, ਮੈਂ ਤਾਂ ਟਰੈਕਟਰ ਨਵਾਂ ਦਵਾ ਕੇ ਲਿਆ ਯਾਰ ਅੱਜ ਹੀ, ਅੱਜ ਹੀ ਦਵਾ ਕੇ ਲਿਆ ਮੈਨੂੰ ਤਾਂ।
ਅੱਜ ਹੀ। ਕੱਖ ਕੰਡਾ ਦੇਖ ਲੈ ਤੂੰ ਪਹਿਲਾਂ।
ਕੱਖ ਕੰਡਾ ਤਾਂ ਆਪ ਹੀ ਫੇਰ ਹੀ ਦੇਖਾਂਗੇ, ਹੁਣ ਤਾਂ ਮੈਂ ਤਾਂ ਟਰੈਕਟਰ ਤਾਂ ਹੁਣੀ ਦਵਾ ਕੇ ਲਿਆ, ਗੱਲ ਸਿੱਧੀ ਜੀ ਹੈ।
ਅੱਛਾ,
ਹਾਂ, ਮੈਂ ਤਾਂ ਹੁਣੀ ਦਵਾ ਕੇ ਲਿਆ।
ਬੜੇ ਤਪਾਏ ਆ ਲਾਤ ਨੇ ਯਾਰ।
ਹੋਰ ਮੈਂ ਤਾਂ ਸਾਰੇ ਲੋਕ ਤਾਂ ਸੱਟਾਂ ਹੀ ਆ।
ਤੇਰੇ ਸੱਟਾਂ ਜੀਆਂ ਲੋਟ ਆ ਗਈਆਂ ਕੱਲ ਵਾਲੀਆਂ?
ਤਾਂ ਮੇਰੀ ਗੱਲ ਸੁਣ ਲੈ ਬਾਪੂ ਯਾਰ, ਮੈਂ ਤਾਂ ਥਾਂ ਲੋਕ ਮਿਹਣੇ ਮਾਰ ਕੇ ਲੰਘ ਜਾਂਦੇ ਬਾਹਰ ਵਿੱਚ ਦੀ ਆ, ਹੁਣ ਆ ਕੇ ਗਿਆ ਜਵਾਕ ਆ ਹੁਣ।
ਉਹ ਇਹਨਾਂ ਦਾ ਕੰਮ ਉਂਗਲਾਂ ਦਾ ਹੈ।
ਉਂਗਲ ਵਾਲੀ ਗੱਲ ਤਾਂ ਸਹੀ ਕਰਦੇ, ਚਾਹੇ ਉਂਗਲੀ ਲਾਉਂਦੇ ਨੇ, ਗੱਲ ਤਾਂ ਸਹੀ ਕਰਦੇ ਨੇ ਇਹ।
ਤੇਰੇ ਕੋਲੇ ਤਿੰਨ ਤਾਂ ਕਿੱਲੇ ਨੇ,
ਕਿੱਲਿਆਂ ਦਾ ਯਾਰ ਉਹਨਾਂ ਕੋਲੇ ਕੀ ਨੇ ਫਿਰ ਵੀ, ਉਹਨਾਂ ਕੋਲੇ ਵੱਧ ਤੋਂ ਵੱਧ ਪੰਜ ਨੇ।
ਹੁਣ ਉਹ- ਉਹਨੂੰ ਤਾਂ ਆਉਂਦੇ ਆ ਅੱਠ ਦਸ ਕਿੱਲੇ।
ਨਹੀਂ ਯਾਰ ਬਾਈ, ਤਾਂ ਚਾਹੀਦੀ ਚਾਹੀਦਾ ਜੋ ਗੱਲ ਹੀ ਹੋ ਗਈ।
ਉਹ ਤਿੰਨ ਕਿੱਲੇ ਨੇ ਤੇਰੇ ਕੋਲੇ, ਮੰਨ ਜਾ ਤੂੰ।
ਮੇਰੀ ਤਾਂ ਅੜੀ ਆ ਉਹਨਾਂ ਨਾਲ, ਮੈਂ ਤਾਂ ਹੁਣ ਉਹ ਤੋਂ ਵੱਡਾ ਲਿਆਉਣਾ ਉਹ ਤੋਂ ਵੀ।
ਉਹ ਤੋਂ ਤੂੰ ਐਂ ਕਰ, ਕੱਖ ਪਾਇਆ ਪਹਿਲਾਂ।
ਹਾਂ, ਕੱਖ ਤਾਂ ਉਹ ਆ ਕੇ ਮੈਂ ਨਾ ਜਦ ਚਾਹੇ ਕੁਛ ਮਰਜ਼ੀ ਕਰਾਈ ਜਾਈ, ਸਾਰਾ ਕੰਮ ਸਾਰਾ ਕੰਮ ਹੀ ਕਰਿਆ ਕਰੂੰ ਮੈਂ ਘਰ ਦਾ।
ਅੱਛਾ,
ਵਾਹ, ਮੈਨੂੰ ਟਰੈਕਟਰ ਦਵਾ ਲਿਆ ਅੱਜ ਹੀ, ਨਵਾਂ ਦਵਾ ਲਿਆ।
ਉਹ ਟਰੈਕਟਰ ਤੂੰ ਮੈਂ ਤੈਨੂੰ ਦੱਸਦਾ ਕਾਹਨੂੰ ਰਹਿਣ ਦੇ ਯਾਰ।
ਮੈਨੂੰ ਤਾਂ ਜਾਂ ਦਬਾ ਕੇ ਲਿਆ, ਤਾਂ ਗੱਲ ਹੋ ਗਈ, ਅੜੀ ਹੋ ਗਈ ਉਹਨਾਂ ਨਾਲ।
ਉਹ ਕੁੜਤਾ ਮੇਰਾ ਆਹ ਦੇਖ ਪਾਟਿਆ ਪਿਆ ਯਾਰ। ਕੁੜਤਾ ਕਿੱਥੋਂ ਲਿਆਂਦਾ ਮੈਂ? ਕੁੜਤਾ ਤਾਂ ਮੈਥੋਂ ਸਮਾਈ ਦਾ ਨਹੀਂ।
ਨਹੀਂ ਮੈਨੂੰ ਨਹੀਂ ਪਤਾ, ਹੁਣ ਤਾਂ ਅੜੀ ਹੋ ਗਈ, ਹੁਣ ਤਾਂ ਹੁਣ ਤਾਂ ਲੋਕ ਮਿਹਣੇ ਮਾਰ ਕੇ ਲੰਘ ਗਏ। ਤਿੰਨ ਕੱਲ ਪਰਸੋਂ ਚੌਥੇ ਫੇਰ ਆਏ ਸੀ, ਇਹਦਾ ਰੋਜ਼ ਹੀ ਆ ਜਾਂਦੇ ਮਿਹਣੇ, ਫਿਰ ਬੇਇੱਜ਼ਤੀ ਤਾਂ ਮੇਰੀ ਹੁੰਦੀ ਆ।
ਅੱਛਾ, ਉਹ ਇਹ ਉਂਗਲਾਂ ਉਂਗਲਾਂ ਲਾਉਂਦੇ ਆ, ਉਂਗਲਾਂ।
ਉਂਗਲ ਵਾਲੀ ਗੱਲ ਨਹੀਂ ਬਾਪੂ ਯਾਰ, ਵੀਹ ਸਾਲ ਹੋ ਗਏ ਪੁਰਾਣੇ ਨੂੰ, ਹੁਣ ਇਹੀ ਰੋਜ਼ ਟੱਕਰੀ ਫਿਰਦਾ ਰਹਿਣਾ ਮੈਂ, ਉਹਦਾ ਬੇਇੱਜ਼ਤੀ ਤਾਂ ਹੈਗੀ ਆ ਹੁਣ ਮੇਰੀ ਪਿੰਡ 'ਚ।
ਉਹ ਇਹ ਉਂਗਲਾਂ ਲਾਉਂਦੇ ਆ। ਇਹ ਟਰੈਕਟਰ ਮਾੜਾ ਨਹੀਂ, ਸਵਰਾਜ ਸੱਤ ਸੌ ਪੈਂਤੀ, ਇਹ ਤਾਂ ਬੜਾ ਕੰਮ ਦੀ ਚੀਜ਼ ਹੈ।
ਨਹੀਂ ਨਹੀਂ ਨਹੀਂ, ਮੈਂ ਤਾਂ ਨਵਾਂ ਲਿਆਉਣਾ ਹੁਣ ਤਾਂ, ਨਵੇਂ ਦੋ ਹਜ਼ਾਰ ਪੱਚੀ ਚੱਲੀ ਜਾਂਦਾ, ਨਵੇਂ ਆ ਗਏ ਹੁਣ ਤਾਂ, ਮੈਂ ਤਾਂ ਨਵਾਂ ਲੈਣਾ।
ਉਹ ਇਹ ਬਾਪੂ ਨੇ ਕਢਾਇਆ ਸੀ ਸਾਡੇ ਵਾਲੇ ਨੇ।
ਮੈਂ ਤਾਂ ਯਾਰ ਬਾਪੂ ਯਾਰ ਗੱਲ ਸੁਣਦਾ, ਨਵੇਂ ਹੀ ਲੈਣਾ, ਗੱਲ ਖਤਮ ਆ।
ਹੁਣ ਤੂੰ ਹਟਦਾ ਨਹੀਂ ਫਿਰ? ਹਟਦਾ ਨਹੀਂ ਤੈਨੂੰ?
ਮੈਂ ਨਹੀਂ ਹਟਦਾ, ਜਮਾ ਨਹੀਂ ਸਰਦਾ, ਮੈਂ ਤਾਂ ਨਵੇਂ ਦੀ ਕੱਪੜਾ ਮਾਰੂ ਹੁਣ ਜੇ ਮਾਰੂ, ਸਿੱਧੀ ਜੀ ਗੱਲ ਆ ਬਸ।
ਅੱਛਾ,
ਹੁਣ ਬਾਪੂ ਦੇ ਕਿਵੇਂ ਕਰਨਾ,
ਉਹ ਇਸ ਨੂੰ ਸਮਰਾ ਲੈਂਦੇ ਆਪਾਂ, ਇਹਦੇ ਗੇਅਰ ਗੂਰ ਜਿਹਾ ਲਵਾ ਲੈਂਦੇ ਆ ਤੀਜਾ।
ਗੇਰ ਗੂਰ ਨਹੀਂ ਫਿਰ ਜਾਂ ਤਾਂ ਪੂਰਾ ਮੋਡੀਫਾਈ ਹੋਊ ਇਹ, ਸਿੱਧੀ ਜੀ ਗੱਲ ਆ।
ਉਹ ਕਿਵੇਂ ਹੁੰਦਾ ਹੈ?
ਟਾਇਰ ਵੀ ਸੋਲਾਂ ਦੇ ਪੈਣਗੇ ਹੁਣ ਤਾਂ ਇਹਦੇ।
ਅੱਛਾ, ਫਿਰ ਤੇਲ ਖਰਚਾ ਵੱਧ ਜੂ।
ਹਾਂ ਪੂਰਾ ਨਾ ਖਰਚਾ ਖੁਰਚਾ ਤਾਂ ਦੇਖਣੀ ਨਹੀਂ, ਖਰਚੇ ਕੰਨੀ ਧਿਆਨ ਹੀ ਨਹੀਂ ਦੇਣਾ। ਤੂੰ ਐਂ ਵੀ ਦੇ ਲੈ, ਲੱਗਦਾ ਡੈਕ ਵੀ ਲੱਖੂ ਦਾ ਲੱਗੂ ਨਾਲੇ।
ਮੇਰੀ ਗੱਲ ਸੁਣ ਲਾ, ਜੇ ਖਰਚੇ ਕਰੀ ਨਾ ਧਿਆਨ ਦਿੱਤਾ, ਉਧਰ ਗੂਠਾ ਵੀ ਬਿਨ ਧਿਆਨ ਤੋਂ ਹੀ ਲੱਗਦਾ ਹੈ।
ਮੈਂ ਤਾਂ ਯਾਰ ਬਾਪੂ ਹੁਣ ਨਾਲੇ ਤਾਂ ਹੁਣ ਤਾਂ ਨਵੇਂ ਤੋਂ ਵੀ ਉਹ ਕਹਿਤਾ ਮੈਂ ਏਸੀ ਨੂੰ ਮੋਡੀਫਾਈ ਕਰਾ ਦੇ, ਟਾਇਰ ਵੱਡੇ ਪਵਾ ਦੇ ਨਾਲੇ ਤਾਂ।
ਹਾਂ, ਫਿਰ ਇਸ ਨੂੰ ਕੋਈ ਗੱਲ ਨਹੀਂ, ਫਿਰ ਕਰਾ ਦਿਆਂਗੇ ਮੋਡੀਫਾਈ, ਕੋਈ ਗੱਲ ਨਹੀਂ। ਤੈਨੂੰ ਕਹਿ ਕੇ ਕੀ ਕਹੇ, ਕਿਹਾ ਕੀ ਹੈ ਉਹਨਾਂ?
ਕਿਹਾ ਤਾਂ ਬਾਈ ਆ ਵੀ ਪੁਰਾਣਾ ਵੀਹ ਸਾਲ ਹੋ ਗਏ ਇਹਨੂੰ, ਇਹਨੂੰ ਛੱਡ ਦੋ ਹੁਣ, ਅੱਗ ਉੱਗ ਲਾ ਦੋ, ਕਹਿੰਦਾ ਵੇਚ ਦੋ ਜਾਂ ਇਹਨੂੰ, ਕਹਿੰਦਾ ਨਵਾਂ ਲਿਆਓ। ਰੋਜ਼ ਹੋਰ ਹੁਣ ਰੋਜ਼ ਹੁੰਦਾ ਵੇਚ।
ਐਡੀ ਗੱਲ ਕਹਿ ਕੇ ਉਹ ਤੂੰ ਮੇਰੇ ਕੋਲੇ ਲਿਆਉਣੇ ਸੀ ਉਹ ਯਾਰ।
ਮੈਂ ਤਾਂ ਆਖਿਆ ਸੀ, ਉਹ ਕਹਿੰਦਾ ਮੈਨੂੰ ਕੰਮ ਪੈ ਗਿਆ, ਬਾਗੇ ਉਹ।
ਮੈਂ ਤਾਂ ਬਥੇਰਾ ਕਿਹਾ, ਮੈਂ ਕਿਹਾ ਆਜੋ ਮੇਰੇ ਬਾਪ ਮਨਾਓ ਵਡਿਆ ਕੇ ਤਾਂ ਹੁਣ ਮੈਂ ਐਂ ਕਰਦਾ, ਹੁਣ ਕੇਰਾ ਕਰਾ ਲੈ ਫਿਰ ਮੋਡੀਫਾਈ, ਫਿਰ ਆਪਾਂ ਅਗਲੀ ਵਾਰੀ ਦੇਖ ਲਾਂਗੇ ਕੀ ਬਣਦਾ।
ਤੂੰ ਵੜਿਆ ਕੇ ਲਿਆਉਣੇ ਸੀ। ਨਾ ਯਾਰ, ਜਿੰਨਾ ਚਿਰ ਉਹ ਬੰਦੇ ਨਹੀਂ ਆਉਂਦੇ ਉਹਨਾਂ ਚਿਰ ਗੱਲ ਨਹੀਂ ਬਣਦੀ।
ਕੇਰਾ ਬਾਪੂ ਯਾਰ ਸੋਲਾਂ ਦੇ ਟਾਇਰ ਲਵਾ ਦੇ, ਐਂ ਜੇ ਹੋ ਜੂ ਵੀ ਟੜ ਜੀ ਹੋ ਜੂ ਮਾੜੀ ਜੀ ਵੀ, ਚੱਲ ਇਹਦਾ ਰੰਗ ਰੁੰਗ ਕਰਾ ਲਾਂਗੇ, ਬਾਕੀ ਆਪਾਂ ਮੋਡੀਫਾਈ ਹੋਰ ਚੱਕ ਦਾਂਗੇ ਕੰਮ ਮਾੜਾ ਮੋਟਾ।
ਸੋਲਾਂ ਦੇ ਟਾਇਰਾਂ ਦੀ ਜੋੜੀ ਦਾ ਰੇਟ ਪੁੱਛਿਆ ਕਿੰਨਾ?
ਰੇਟਾਂ ਰੂਟਾਂ ਦਾ ਜੇ ਆਪਾਂ ਨੇ ਫਿਰ ਮੈਂ ਤਾਂ ਨਵਿਆਂ ਦੀ ਰੇਟ ਪੁੱਛਿਆ ਜੀ ਟਰੈਕਟਰ ਦਾ ਨਵੇਂ ਦਾ, ਸਿੱਧੀ ਜੀ ਗੱਲ ਆ। ਮੈਂ ਤਾਂ ਹੌਲੈਂਡ ਪੁੱਛਿਆ ਰੱਖਿਆ, ਹੌਲੈਂਡ ਹੀ ਲੈ ਕੇ ਆਉਣਾ ਹੁਣ ਤਾਂ।
ਜੇਬ 'ਚ ਕਿੰਨੇ ਰੁਪਈਏ ਨੇ ਤੇਰੇ?
ਮੇਰੇ 'ਚ ਤਾਂ ਕੀ ਆ ਬਾਪੂ, ਹੁਣ ਤੇਰੇ ਕੋਲ ਸਾਰਾ ਕੁਝ ਸਾਰਿਆਂ ਨੂੰ ਪਤਾ ਹੀ ਹੈ।
ਆ ਲੈ, ਮੇਰੇ ਕੋਲੇ ਕੀ ਹੋਣਾ ਸੀ? ਮੇਰੇ ਕੋਲੇ ਕੱਖ ਨਹੀਂ। ਇਹ ਦਿਖਾ ਕੀ ਹੈ ਮੇਰੇ ਕੋਲੇ? ਆ ਆ ਲਾਇਸੈਂਸ ਬਣਾਇਆ ਸੀ ਡਰਾਈਵਰੀ, ਆ ਪਰਚੀਆਂ ਨੇ, ਆ ਆ ਬਿੱਲ, ਆ ਪੈਸੇ ਦੇਣੇ ਆ ਹਜੇ।
ਉਹ ਤਾਂ ਠੀਕ ਆ ਬਾਪੂ, ਉਹ ਤਾਂ ਠੀਕ ਆਏ ਹੁਣ ਆਏ ਥੋੜੀ ਵੀ ਜੇਬ 'ਚ ਹੀ ਪਾਵਾਂ ਹੁਣ।
ਕੀ ਹੈ?
ਉਹ ਟਰੈਕਟਰ ਕਿਹੜਾ ਆਇਆ ਵੀ ਇੰਨੇ ਕੁ ਦੀ ਆਜੂ, ਉਹ ਤਾਂ ਘਰੇ ਆਪਣੇ ਬੈਂਕ 'ਚ ਹੋਣਗੇ ਬਾਪੂ ਯਾਰ, ਬੈਂਕ 'ਚੋਂ ਕਢਾ ਕੇ ਦੇ ਮੈਨੂੰ ਤਾਂ, ਨਹੀਂ ਜ਼ਮੀਨ ਟਿਕੂ, ਮੈਂ ਤਾਂ ਨਵਾਂ ਹੀ ਲੈਣਾ।
ਚੂਹਾ ਨਹੀਂ ਜੇਬ 'ਚ। ਉਹ ਮੋਡੀ ਮੋਡੀ ਮੋਡੀਫਾਈ ਕੀ ਤੋਂ ਕਢਾਉ ਕਰਾਉਣਗੇ ਫਿਰ ਉਹ?
ਉਹ ਆਪਣਾ ਦੱਸ ਕੇ ਗਏ ਸੀ, ਤਲਕਣਪੁਰੇ ਤੋਂ ਕਹਿ ਕੇ ਗਏ ਉਹ, ਕਹਿੰਦਾ ਉੱਥੋਂ ਕਰਾ ਕੇ ਲਿਆਓ, ਕਹਿੰਦਾ ਪੂਰਾ ਵਧੀਆ ਹੋ ਜੂ, ਜਮਾ ਨਵੀਂ ਜਮਾ ਨਵਾਂ ਕੱਢ ਦੇਣੀ ਕਹਿੰਦਾ ਉਹ।
ਚੱਲ ਕੋਣੀ ਦੇਖ ਲਾਂਗੇ, ਤੂੰ ਪਹਿਲਾਂ ਕੱਖ ਪਾ, ਫਿਰ ਦੇਖਾਂਗੇ।
ਮੈਂ ਤਾਂ ਬਾਪੂ ਐ ਵਿਚਾਰ ਨਹੀਂ, ਵਿਚਾਰ ਤਾਂ ਬਾਪੂ ਪਹਿਲਾਂ ਨਵੇਂ ਤੇ ਵੀ ਹੋ ਗਈ ਆ, ਮੈਂ ਦੇਖੀ ਆ ਵਿਚਾਰ ਤੁਹਾਡੀ, ਵਿਚਾਰ ਤੁਹਾਡੀ ਮੈਂ ਦੇਖੀ ਹੋਈ ਆ ਪਹਿਲਾਂ, ਮੈਂ ਤਾਂ ਹੁਣ ਲੈ ਨਹੀਂ ਲੈਣਾ, ਗੱਲ ਖਤਮ।
ਵਿਚਾਰ ਕਰੂੰ ਮੈਂ ਅੱਜ। ਨਹੀਂ, ਉਹ ਉਹ ਵਿਚਾਰ ਮੇਰੀ ਗੱਲ ਫਿਰ ਹੁਣ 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 ਵਿਚਾਰ ਮੈਂ ਤੈਨੂੰ ਦੱਸਦਾ, ਮੈਂ ਹੁਣ ਹੁਣ ਵੀ ਮੈਂ ਵਿਚਾਰ ਹੀ ਕਰੀ ਜਾਂਦਾ।
ਵਿਚਾਰ ਨਹੀਂ, ਮੈਂ ਤਾਂ ਬਾਪੂ ਯਾਰ ਨਵਾਂ ਲੈ ਕੇ ਦੇ ਮੈਨੂੰ, ਜਾਂ ਤਾਂ ਨਵਾਂ ਦੇ ਜਾਂ ਇਹਨੂੰ ਮੋਡੀਫਾਈ ਕਰਾ ਦੇ ਯਾਰ, ਗੱਲ ਖਤਮ ਹੀ ਆ, ਗੱਲ ਸਿੱਧੀ ਜੀ ਆ।
ਅੱਛਾ, ਮੈਂ ਵਿਚਾਰ ਕਰੀ
ਨਾ ਬਾਪੂ ਯਾਰ ਆਹ ਹੁਣ ਤਾਂ ਕੱਲ ਦਾ ਪਰਸੋਂ ਦਾ ਖਾ ਕੇ ਹਟਿਆ ਤੇਥੋਂ ਯਾਰ, ਹੁਣ
ਕਿਵੇਂ
ਆਹ ਡਾਂਗ ਡੂੰਗ ਜੀ ਦਾ ਕੰਮ ਚੱਲਦਾ ਨਹੀਂ, ਲੈਣਾ ਤਾਂ ਹੁਣ ਹੈਗੀ ਆ। ਹੁਣ ਬਾਪੂ ਆਹ ਡਾਂਗ ਜੇ ਤੇਰੀ ਜਾਂ ਤੋੜੂ ਮੈਂ ਕਿਸੇ ਦਿਨ, ਫੇਰ ਤਾਂ ਦਵਾਉਣੀ ਪਊਗਾ।
ਫੌੜਾ ਤਾਂ ਨਹੀਂ ਟੁੱਟਦਾ ਪੁੱਤ ਫਿਰ?
ਫੌੜੇ ਨੂੰ ਵੀ ਪਤਾ ਹੀ ਨਹੀਂ ਪਤਾ ਕੀ ਕਰਦਾ, ਮੈਂ ਲੁਕੋ ਦੂੰ ਫਿਰ।
ਇਹ ਤਾਂ ਹਜੇ ਲੰਘ ਜਾਂਦਾ ਇਹਦੇ ਥੱਲੋਂ, ਉਹ ਤਾਂ ਮਾਈ ਕਾਲੀ ਵਾਲਾ ਹੈ।
ਹੁਣ ਬਾਪੂ ਹੁਣ ਤੂੰ ਐਂ ਦਬਾਉਣਾ ਜਾਂ ਮੋਡੀਫਾਈ ਕਰਾਉਣਾ?
ਕੋਣੀ ਆਪਾਂ ਸੋਚ ਲਾਂਗੇ, ਪਹਿਲਾਂ ਕੰਮ ਅਲੱਗ, ਪਹਿਲਾਂ ਕਰ ਕੰਮ।
ਸੋਚਣਾ ਸੋਚਣਾ ਦਾ ਟਾਈਮ ਹੀ ਨਹੀਂ, ਟਾਈਮ ਹੀ ਨਹੀਂ ਹੈਗਾ ਸੋਚਣ ਦਾ ਤਾਂ। ਮੈਂ ਤਾਂ ਉਹਨਾਂ ਚਿਰ ਨਾ ਤਾਂ ਕੁਛ ਕਰਾਂ, ਠੀਕ ਹੈ ਨਾ, ਮੈਂ ਤਾਂ ਇਕੱਲਾ ਖਾ ਪੀ ਕੇ ਪਿਆ ਕਰੂੰ, ਗੱਲ ਖਤਮ ਹੈ। ਉਹਨਾਂ ਚਿਰ ਮੈਂ ਤਾਂ ਕੰਮ ਤੇ ਡੱਕਾ ਨਹੀਂ ਤੋੜਦਾ ਜਿੰਨਾ ਚਿਰ ਮੈਨੂੰ ਮੋਡੀਫਾਈ ਨਹੀਂ ਕਰਾ ਕੇ ਦਿੰਦੇ ਜਾਂ ਨਵਾਂ ਨਹੀਂ ਦਵਾ ਕੇ ਦਿੰਦੇ, ਗੱਲ ਸਿੱਧੀ ਜੀ ਹੈ।
ਹੁਣ ਤੈਨੂੰ ਫਿਰ ਅੱਜ ਹੀ ਚਾਹੀਦੀਆਂ ਨੇ ਚਾਬੀਆਂ ਜਾਂ ਕੱਲ ਨੂੰ?
ਅੱਜ ਹੀ ਅੱਜ ਹੀ ਲੈਣਾ ਮੈਂ ਤਾਂ, ਅੱਜ ਹੀ ਅੱਜ ਹੀ ਅੱਗ ਤਾਜੀ ਲਾ ਕੇ ਗਏ ਨੇ, ਹੁਣ ਤਾਂ ਨਵੀਂ ਅੱਜ ਹੀ ਲੈਣਾ, ਕੱਲ ਨੂੰ ਤਾਂ ਹੋ ਜੂ ਕੰਮ, ਅੱਜ ਹੀ ਕੱਲ ਨੂੰ ਦੁਨੀਆ
ਅੱਜ ਹੀ, ਅੱਜ ਹੀ ਚਾਹੀਦੀਆਂ ਨੇ? ਹਟਦਾ ਨਹੀਂ, ਅੱਜ ਹੀ ਲੈਣਾ। ਅੱਛਾ, ਫਿਰ ਤੈਨੂੰ ਕੁੰਜੀਆਂ ਫੜਾਈ ਦੇਵਾਂ ਮੈਂ ਹੁਣ?
ਅੱਜ ਹੀ ਬਾਪੂ ਹੁਣ ਹੌਲੈਂਡ ਲੈਣਾ।
ਕਿਹੜੇ ਦੀਆਂ, ਕਿਹੜਾ ਲੈਣਾ ਕਿਹੜਾ ਤੂੰ? ਹੌਲੈਂਡ।
ਹਾਂ
ਫਿਰ ਤੈਨੂੰ ਅੱਜ ਹੀ ਹੁਣ ਦਬਾ ਨਾ ਦੇਵਾਂ?
ਹਾਂ ਅੱਜ ਹੀ ਦਵਾ ਦੇ, ਮੈਂ ਤਾਂ ਕਹਿਣਾ ਆ ਚੱਲੀਏ, ਮੈਂ ਲਿਆਵਾਂ ਬੈਂਕ ਵਾਲੀ ਕਾਪੀ ਚੱਕ ਕੇ ਲਿਆਵਾਂ, ਬੈਂਕ ਵਾਲੀ ਬੈਂਕ ਵਾਲੀ ਚੱਪ।
ਚੱਲ ਕਿਰਾ ਚੱਲ ਗੜਨਾ ਟਪਾ ਰੱਖਿਆ ਆਇਆ, ਤੈਨੂੰ ਦਬਾਵਾਂ ਕਿਰਾ ਮੈਂ ਵੱਡਾ ਟਰੈਕਟਰ, ਲਹੂ ਪੀ ਰੱਖਿਆ। ਹਾਂ, ਕੰਜਰ ਦੀ ਲਾਦ ਨਾ ਮਜ਼ਾ ਨਾ ਸਵਾਦ, ਬੇਕਾਰ ਲਾਦ ਨੇ ਜਮਾ ਲਹੂ ਹੀ ਨਹੀਂ ਪੀ ਲਿਆ। ਇਹ ਭੈਣ ਨੂੰ ਉਹਨੂੰ ਵੀ ਆਉਣ ਦੇ, ਚੁਗਲਖੋਰ ਨੂੰ, ਉਹਨੂੰ ਵੀ ਬਣਾਉ ਬੰਦਾ। ਇਹੋ ਜਿਹੀ ਲਾਤ ਤਾਂ ਕਿਸੇ ਦੇ ਜੰਮੇ ਨਾ, ਇਦੋਂ ਤਾਂ ਦੋ ਕੁੜੀਆਂ ਹੀ ਜੰਮ ਲਏ ਬੰਦਾ, ਹੋਰ ਨਾ ਇਹੋ ਜਿਹੀ ਲਾਤ ਤੋਂ ਕਰਾਉਣਾ ਕੀ ਹੈ। ਚਲੋ ਦੇਖਦੇ ਆਂ, ਉਹ ਕੰਜਰ ਦਾ ਚੰਗਾ ਮਾੜਾ ਲਾਤ ਤਾਂ ਆਪਦੀ ਹੈ।